2-3 ਕਿਲੋ ਵੀ ਨਹੀਂ, ਮਤਲਬ ਕਿ ਐ ਵੀ ਚੱਲ ਵੀ ਮਤਲਬ ਖੁੱਲੇ ਦਿਲ ਦਾ, ਐ ਨਹੀਂ ਕਰਦਾ ਹੈਗਾ ਵੀ ਮੈਂ ਇੰਨੇ ਕੁ ਲੈ ਕੇ ਜਾਣੇ।
ਅਜੇ ਕਰਨ ਨੂੰ ਦੇਖੋ ਜੀ, ਕੈਸਟਰੋਲ ਦੀ ਮਿਲੀ ਵੀ ਦੀ ਨਾਲ ਐਨ ਫਿੱਟ ਆ ਗਈ ਇਹ ਬੰਦੇ ਨੂੰ। ਮੇਰਾ ਥੋੜੀ ਕੁ ਬੜੀ ਤੀ ਕੰਮਾਂ ਕਾਰਾਂ ਵਾਸਤੇ।
ਥੋੜੀ ਜੀ, ਇਹਦਾ ਉਹ ਫਸਾਈ ਬੈਠੇ ਆ।
ਆ ਬਾਈ, ਤੱਤੇ ਪਾਣੀਆਂ 'ਚ ਘਰ ਨਹੀਂ ਫੂਕੇ ਕਰਦੇ।
ਨਹੀਂ ਫੁੱਕਦੇ।
ਪਰਵਾਹ ਹੀ ਨਾ ਕਰੇਗਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਪ੍ਰਿੰਸ ਹੱਸਿਆ। ਲਓ ਜੀ, ਮਿਲੋ ਪਹਿਲਾਂ ਤਾਂ ਪ੍ਰਿੰਸ ਨੂੰ। ਹੋਰ ਬਾਈ ਪ੍ਰਿੰਸ, ਕਿਆ ਹਾਲ ਹੈ?
ਵਧੀਆ, ਵਧੀਆ ਜੀ।
ਐ ਬੋਲਣਾ ਐ ਤੂੰ ਆ, ਮੈਨੂੰ ਕਮੈਂਟ ਆਏ ਆ ਆਪਣੇ ਭਰਾਵਾਂ ਦੇ, ਭੈਣਾਂ ਦੇ, ਕਹਿੰਦੇ ਪ੍ਰਿੰਸ ਦਾ ਮੂੰਹ ਜਿਹਾ ਹਿਲਦਾ ਦਿਖਦਾ, ਐਂ ਕਰਦਾ ਦਿਖਦਾ, ਕਹਿੰਦੇ ਐ ਬਾਜ ਤਾਂ ਆਂਦੀ ਨਹੀਂ ਕਹਿੰਦੇ। ਸੱਚੀ ਗੱਲ ਹੈ ਜੀ, ਜਰੂਰ ਦੱਸਿਓ ਵੀ। ਹੁਣ ਦੇਖ, 2 ਵੱਜ ਰਹੇ ਆ ਜੀ, 1:45 ਦਾ ਟਾਈਮ ਹੋ ਗਿਆ। ਮੈਂ ਆ ਗਿਆ ਤਾਂ ਘਰੇ ਅੱਜ ਰੋਟੀ, ਤੁਹਾਨੂੰ ਪਤਾ ਜੀ ਗਰਮੀ ਬਹੁਤ ਹੈ ਜੀ। ਸ਼ਾਮ ਨੂੰ ਕੱਲ੍ਹ ਪੀਣਾ ਚੱਕਣਾ ਤਾਂ ਉਹ ਚੱਕ ਨਹੀਂ ਹੋਇਆ। ਸਵੇਰੇ 8 ਵਜੇ ਫੇਰ ਕਰਨ ਵੀ ਲੈ ਕੇ ਜਾਣਾ ਹੁੰਦਾ, ਪੀਣਾ ਦੇ ਗਿਆ ਤਾਂ ਰੋਟੀ ਲੈ ਕੇ ਜਾਣੀ ਤੀ, ਉੱਧਰ ਟਰੈਕਟਰ ਆ ਗਏ। ਤੁਸੀਂ ਦੇਖ ਹੀ ਸਕਦੇ ਆ ਸਾਡੇ ਹਾਲਾਤਾਂ ਤੋਂ, ਬਹੁਤ ਬੁਰਾ ਹਾਲ ਹੋਇਆ ਵਾ ਜੀ। ਇੱਕ ਤਾਂ ਮੀਂਹ ਨਹੀਂ ਪੈ ਰਿਹਾ, ਕੱਲ੍ਹ ਬਹੁਤ ਸੋਹਣਾ ਬੱਦਲ ਹੋ ਗਿਆ ਤਾਂ ਦੁਪਹਿਰੇ ਤੇ 3 ਕੁ ਵਜੇ ਤੇ ਉਹ ਸਾਰਾ ਰੋਪੜ ਨੂੰ ਲੰਘ ਗਿਆ। ਐ ਗੁੜਗਾਉਂ ਗਿਆ ਵਾ ਤੂੰ ਕੱਲ੍ਹ?
ਹਾਂਜੀ।
ਤੇਰੇ ਉੱਪਰ ਨੂੰ ਘੁੰਮ ਕੇ ਫੇਰ ਐ ਰੋਪੜ ਨੂੰ ਲੰਘ ਗਿਆ, ਮੀਂਹ ਪੈਂਦਾ ਪੈਂਦਾ ਹਲਕਾ ਜਿਹਾ, ਤੇ ਉਨੀ ਓ ਗਰਮੀ ਹੋ ਜਾਂਦੀ। ਅੱਜ ਵੀ ਬੱਦਲਬਾਈ ਹੋਈ ਵੀ ਹੈ, ਨਹੀਂ ਤਾਂ ਬਾਹਰ ਵੀ ਤੁਹਾਨੂੰ ਦਿਖਾ ਦਿੰਦੇ ਮੌਸਮ। ਬਹੁਤ ਬੁਰੇ ਹਾਲਾਤ ਹੋਏ ਵੇ ਆ ਜੀ। ਇੱਕ ਮਹੀਨਾ ਉੱਪਰ ਤੋਂ ਸਾਉਣ ਦਾ ਜੀ ਕਰਿਆ ਕਿਆ, ਜੇ ਕਿਤੇ ਮੌਸਮ ਠੀਕ ਹੁੰਦਾ ਤਾਂ ਸਾਉਣ ਦਾ ਵਧੀਆ ਮਹੀਨਾ ਕਹਿਣਾ, ਉਹਦੇ ਮੀਂਹ ਮੂੰਹ ਪਈ ਜਾਂਦੇ, ਐਂ ਲੰਘ ਗਿਆ ਸੁੱਕਾ ਹੀ। ਹੈਂ ਬਾਈ, ਕਿਹੜਾ ਮਹੀਨਾ ਹੈ?
ਸਾਉਣ ਦਾ ਹੈ।
ਸਾਉਣ ਦਾ ਹੈ? ਤਾਂ ਤੂੰ ਦੂਏ ਤਰ੍ਹਾਂ ਕਹਿ ਦੇ ਵੀ ਆਹ ਅੱਠਵਾਂ ਹੈ।
ਜੁਲਾਈ ਹੈ ਕਿ ਅਗਸਤ ਆ?
ਆ ਤਾਂ ਬਹੁਤ ਪਿੱਛਾਂ ਫਿਰਦਾ ਜੀ, ਰਹਿਣ ਦੋ।
ਅਗਸਤ ਆ ਜੀ।
ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇੱਕਣੀ ਆਪਣੇ ਬਲੌਗ ਨੂੰ ਫੁੱਲ ਸਪੋਰਟ ਕਰੀ ਕਰੋ ਜੀ। ਤੇ ਅੱਗੇ ਆਪਣੇ ਫਰੈਂਡ ਨਾਲ ਵੀ ਥੋੜਾ ਕੁ ਹਾਸੀ ਮਜ਼ਾਕ ਚੱਲ ਰਿਹਾ ਸਾਉਣ ਦੇ ਮਹੀਨੇ ਨਾਲ, 5 ਕੁ ਮਿੰਟ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਜੀਤ ਅੱਜ ਮੈਨੂੰ ਕਹਿੰਦੀ ਬਲੌਗ ਜਦੋਂ ਸ਼ੁਰੂ ਕਰਨੇ ਤੇ ਪਹਿਲਾਂ, ਕਹਿੰਦੀ ਮੈਨੂੰ ਨਾ ਬਲੌਗ ਵਿੱਚ ਲਈ। ਮੈਂ ਉਹ ਕਾਹਤੇ ਹੈ ਪ੍ਰਿੰਸ? ਕਹਿੰਦੀ ਸਾਉਣ ਦਾ ਮਹੀਨਾ ਸਾਰਾ ਲੰਘ ਗਿਆ, 5 ਦਿਨ ਰਹਿ ਗਏ, ਕਹਿੰਦੀ ਮੈਨੂੰ ਤਾਂ ਮਹਿੰਦੀ ਵੀ ਨਹੀਂ ਐਤਕੀ ਨਸੀਬ ਹੋਈ। ਹੈਂ ਮਨਜੀਤ?
ਮਹਿੰਦੀ ਕਿਆ ਨਸੀਬ ਹੋਣੀ ਹੈ।
ਹਾਂ, ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਜੀ, ਮਨਜੀਤ ਦਾ ਤਾਂ
ਕੱਲ ਦੋ ਵਾਰ ਮੀਂਹ ਪੈ ਲਿਆ, ਦੋ ਵਾਰ।
ਦੇਖ ਲਓ ਜੀ ਗਰਮੀ।
ਦੋ ਵਾਰ।
ਦੋ ਵਾਰ।
ਦੋ ਵਾਰ ਪਿਆ ਉੱਪਰ?
ਫੋਨ ਤੇ ਨਾ ਚਾਚੀ ਦਾ ਫੋਨ ਆਇਆ ਪਤਾ ਸਾਨੂੰ, ਉਹ ਕਹਿੰਦੀ ਉਹ ਨਹੀਂ ਵੜਿਆ ਮਹੀਨੇ ਦੇ ਘਰਾਂ।
ਨਾ, ਫੋਨ ਤਾਂ
ਫੋਨ ਤਾਂ ਆਈ ਜਾਂਦਾ, ਗਿਆ ਤਾਂ ਨਹੀਂ ਤੂੰ ਮਹੀਨੇ ਦੇ ਘਰਾਂ? ਉੱਧਰ ਤਾਂ ਕਿਸ਼ਤੀਆਂ ਲੇਤੀਆਂ ਉਹਨੇ, ਕਿਆ ਉਹਦਾ, ਕਿਹੜਾ ਹੈ ਤੁਹਾਡਾ ਪ੍ਰਧਾਨ ਮੰਤਰੀ ਉੱਧਰ?
ਪ੍ਰਧਾਨ ਮੰਤਰੀ ਸੁਖਵਿੰਦਰ ਸਿੰਘ ਸੁੱਖੂ।
ਸੁੱਖੀ ਹੈ, ਪਹਿਲਾਂ ਤਾਂ ਭੱਦਰ ਦਾ, ਵੀਰ ਬਹਾਦਰ ਭੱਦਰ ਕਿਹੜਾ?
ਜੈਰਾਮ, ਜੈਰਾਮ।
ਜੈਰਾਮ ਠਾਕੁਰ ਤਾ ਜੀ। ਉਹਨਾਂ ਤਾਂ ਕਹਿੰਦੇ ਕਿਸ਼ਤੀਆਂ ਨਾਲ ਅਵੋਇਡ ਕਰਾਤੀਆਂ, ਤੁਹਾਡੇ ਘਰਾਂ ਦੇ ਲਾਗ ਖੜਾਤੀ, ਇੱਕ ਇੱਕ ਪੰਜ ਦੋ, ਇੱਕ ਘਰ ਦੇ ਲਾਗ ਇੱਕ ਐ ਵੀ ਜੇ ਪਾਣੀ ਜ਼ਿਆਦਾ ਹੀ, ਤੁਹਾਡੇ ਕਿ ਨਹੀਂ ਡੈਮ ਜਿਹਾ ਵੀ ਤਾਂ ਟੁੱਟਿਆ, ਕਿਹੜਾ ਟੁੱਟਿਆ ਉਹ? ਪਤਾ ਅੱਜ ਫੇਰ ਦਿਖਾ ਰਹੇ ਤੇ ਬਹੁਤ ਨੁਕਸਾਨ ਹੈ, ਇਹੀ ਮਕਾਨ ਗਿਰ ਰਹੇ। ਇੱਧਰ ਕੁੱਲੂ ਕਿ ਨਹੀਂ, ਕੁੱਲੂ ਕਿ ਨਹੀਂ ਹੈ?
ਅੱਛਾ, ਪੰਡੋਹ ਡੈਮ ਆ।
ਹਾਂ, ਉਹ ਟੁੱਟ ਗਿਆ, 3-4 ਦਿਨ ਦਾ ਟੁੱਟਿਆ ਬਾਈ।
ਸੀਗੇ ਸਾਡੇ ਤਾਂ ਤੇਰੇ ਕੋਈ ਟਾਈਮ ਹੀ ਨਹੀਂ ਹੈਗਾ।
ਹਾਂ, ਇੱਕ ਐ ਸਿਸਟਮ ਵਾਲਾ, ਉਹ ਤਾਂ ਊਂ ਨਹੀਂ ਕਦੇ ਭਰਦਾ, ਪਾਣੀ ਨਹੀਂ ਆਉਂਦਾ। ਫਿਰ ਹੋਰ
ਉਹਨਾਂ ਨੇ ਉਹ ਵੀ ਛੱਡਿਆ ਹੋਈ ਹੈ।
ਜੀ।
ਗੁੜਗਾਉਂ ਦਿੱਲੀ ਦੇ ਲਾਗ ਪਾਸ ਹੈ।
ਹਾਂਜੀ।
ਫਿਰ ਲਿਆਂਦਾ ਉੱਧਰ ਤੇ ਸਾਨੂੰ ਡੋਸੇ ਹੀ ਖਿਲਾ ਦਿੰਦਾ। ਨਾਲੇ ਇਟਲੀ ਡੋਸਾ ਨਾ ਕਹੇ ਕਰ।
ਹਾਂਜੀ।
ਹਾਂ, ਸਾਡੀ ਭੈਣ ਨੇ ਕਮੈਂਟ ਕਰਿਆ ਏ।
ਇਟਲੀ ਇਟਲੀ ਅਲੱਗ ਹੁੰਦੀ, ਡੋਸਾ ਅਲੱਗ।
ਹਾਂ, ਹੁੰਦਾ ਐਂ ਹੈ, ਇਡਲੀ ਹੁੰਦਾ, ਇਡਲੀ ਡੱਡੇ ਨਾਲ।
ਹਾਂ। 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 ਹਾਂਜੀ।
ਤੈਂ ਕਹਾ ਇਟਲੀ ਨਹੀਂ ਕਹਿਣਾ, ਇਟਲੀ ਤਾਂ ਉਹ ਹੈ ਯੂਰਪ ਕੰਟਰੀ ਹੈ।
ਉਹ ਕਹਿਣੇ ਵਾ ਤਾਂ ਸਾਰੇ
ਇਡਲੀ ਆ ਜਾਂਦਾ, ਇਡਲੀ ਡੋਸਾ।
ਇਡਲੀ, ਹਾਂਜੀ।
ਇਡਲੀ ਡੋਸਾ ਹੀ ਕਹੀ ਜਾਂਦੇ ਸਾਰੇ।
ਇਡਲੀ ਅਲੱਗ ਹੋ ਗਈ, ਡੋਸਾ ਅਲੱਗ ਹੋ ਗਿਆ।
ਤੇ ਬਾਕੀ ਮੈਂ ਆ ਵੀ ਦੱਸ ਦਿੰਦਾ ਜੀ, ਜਿੱਕਣਾ ਹੁਣ ਸਾਉਣ ਹੈ ਤਾਂ ਮਨਜੀਤ ਉਹਨਾਂ ਨੂੰ ਮੈਂ ਬਿਸਕੁਟ ਦੂਏ ਸ਼ੁਰੂ ਕਰ ਦਿੰਦੇ, ਉਹੀ ਅੱਗੇ ਬਲੌਗ ਆਉਣਾ ਜੀ। ਆਪਣੇ ਯਾਰ ਦੋਸਤ ਵੀ ਬਣਵਾਉਂਦੇ ਹਾਂ ਅਸੀਂ, ਆਪਣੇ ਖਾਣੇ ਨੂੰ ਵੀ ਬਣਵਾ ਲਏ ਕਰਦੇ ਹਾਂ। ਤੇ ਕੱਲ੍ਹ ਤੋਂ ਸਟਾਰਟ ਹੋ ਗਏ ਜੀ। ਬਸ ਸਮਝ ਲਓ ਵੀ ਦੇਖੋ ਬਿਸਕੁਟ ਕੱਲ੍ਹ ਤੇ ਸਟਾਰਟ ਹੋ ਗਏ, ਹੁਣ 6 ਮਹੀਨੇ ਹੀ ਚੱਲਣੇ ਠੰਡਾ ਠੰਡਾ, ਹਨਾ ਮਨਜੀਤ? ਐਂ ਕਰਦੇ ਨਾ ਆਪਾਂ ਕਿੱਲੋ ਲਿਆਉਂਦੇ ਜਦੀ ਕਿੱਲੋ ਫੇਰ ਹਨੀ।
ਆ ਨਹੀਂ ਸੋਹਣੇ ਹੈਗੇ ਜਿਹੜੇ
ਤੇ ਬਾਕੀ ਐਨਾ ਤਾਂ ਮੰਨਣਾ ਨਹੀਂ ਜੀ, ਇਹ ਕਰਾਲੀ ਵਾਲੇ ਖਾ ਬੈਠੇ ਨਾ। ਚਲੋ ਕੋਈ ਨਹੀਂ, ਕਰਾਲੀ ਵਾਲੇ ਵੀ ਲਿਆ ਦੂੰਗੇ। ਤੇ ਬਾਕੀ ਜੀ ਸੂਟ ਸਾਟ ਜਿਹੜੇ ਹੁੰਦੇ ਆ ਜੀ,
ਕਰਾਲੀ। ਉਹ ਪ੍ਰਿੰਸ ਨੇ ਵੀ ਕਿਹਾ, ਕਹਿੰਦਾ ਪ੍ਰਿੰਸ ਨੇ ਕਿਹਾ, ਕਹਿੰਦਾ ਮੰਦਿਰ ਇਹਦਾ ਬਿਸਕੁਟਾਂ ਦਾ ਸਵਾਦ ਕਹਿੰਦਾ ਹੋਰੇ ਤੱਕ ਤਾਂ ਨਹੀਂ, ਕਹਿੰਦਾ ਉਹ ਵੀ
ਇਹ ਮਸ਼ੀਨੀ ਹੈ, ਜਿਹੜੇ ਉਹ ਪਾਉਂਦੇ ਉਹ ਹੱਥਾਂ ਵਾਲੇ ਵੀ ਹੈਗੇ, ਔਰ ਉਹ ਦੁੱਧ ਦੇ ਵੀ ਹੋ ਸਕਦੇ ਐਂ ਫਰਕ ਉਹਨਾਂ ਦਾ।
ਹਾਂ। ਦੁੱਧ ਦਾ ਪੈਂਦਾ, ਹਾਂਜੀ, ਦੁੱਧ ਪੈਂਦਾ।
ਹਾਂ, ਕਈ ਕੰਨ ਪਾਣੀ 'ਚ ਹੁੰਦੇ ਇਸ ਤਰ੍ਹਾਂ। ਤੇ ਉਹ ਲਿਆ ਦੂੰਗਾ ਮੈਂ ਗਾਹਾਂ ਤੇ ਲਿਆਉਂਗਾ ਅੱਜ, ਜਿੱਥੇ ਬਣਾਉਂਦੇ ਸਿਆਲ ਦਾ ਬਣਾਉਂਦੇ ਆਪਣੇ ਨਾਲ, ਉੱਥੇ ਲਿਆਉਂਗਾ। ਤੇ ਬਾਕੀ ਮਨਜੀਤ ਜੀ ਕਣਾ ਕਹਿ ਰਹੀ ਸੀ ਨਾ ਵੀ ਮੇਰਾ ਤਾਂ ਸੌਣ ਲੰਘ ਗਿਆ। ਦੇਖੋ ਜੀ ਸੂਟ ਹੈ ਨਾ ਦੋ ਸਵਾਲੇ, ਪਰਸੋਂ ਆ ਗਿਆ ਇੱਕ ਤਾਂ ਵੀ ਸੂਟਾਂ ਵਾਲਾ ਵੀ ਨਿਕਲ ਗਿਆ ਜੀ ਕੰਮ। ਤੇ ਹੁਣ ਦੇਖਦੇ ਹਾਂ ਕੱਲ੍ਹ ਮਨਜੀਤ ਮੀਂਹ ਪੈ ਜਾਂਦੇ ਇੱਕ ਦੋ ਦਿਨ।
ਕਹਦੇ ਕਹਿ ਰੱਖੜੀ ਦਾ ਰਹਿ ਗਿਆ।
ਨਹੀਂ ਨਹੀਂ, ਰੱਖੜੀ ਦਾ ਮੈਂ ਥੋੜ੍ਹਾ ਦਊਂਗਾ, ਉਹ ਤਾਂ ਪ੍ਰਿੰਸ ਸਾਈਡ 'ਚ ਅੱਛਾ ਚੁੱਪ ਬੈਠਿਆ, ਉਹ ਤਾਂ ਪ੍ਰਿੰਸ ਦੇਖੂਗਾ, ਉਹ ਪ੍ਰਿੰਸ ਦਾ ਏ ਬਾਈ ਜ਼ਿੰਮੇਵਾਰੀ ਜੋ ਵੀ ਹੈ।
ਹਾਂ। ਹੂੰ।
ਬਾਕੀ ਮੈਂ ਤਾਂ ਐਂ ਕਹਿਣਾ ਅੱਜ ਰਹੂੰਗਾ ਯਾਰ, ਆਹ ਤਾਂ ਕੰਮੇ ਗਲਤ ਹੋ ਗਿਆ, ਫਿਰ ਸ਼ਾਮ ਹੋ ਜਾਣੀ।
ਹਾਂਜੀ, ਸਵੇਰੇ ਜਾਣਾ।
ਹੁਣ ਮੇਰੇ ਕੋਲ ਟਰੈਕਟਰ ਖੜਿਆ, ਮੈਂ ਦੇਣਾ ਹੁਣ ਕਰਨ ਵੀ ਡਰੋਪ ਕਰਨਾ 2 ਵਜੇ। ਮੈਂ ਤਾਂ ਐਂ ਕਹਿੰਦਾ ਤਾਂ ਨਹੀਂ ਜਾ ਕੇ ਮੈਂ ਵੀ ਲਿਆਣੀਆਂ ਲੋਰਾਂ, ਦੋ ਦੋ ਲੋਰਾਂ, ਦੋ ਦੋ ਟੀ-ਸ਼ਰਟਾਂ ਗੈਲੇ।
ਅੱਛਾ ਜੀ।
ਨਾਲੇ ਕਹਿੰਦਾ ਅੱਜ ਗੱਡੀ ਖਾਲੀ ਨਹੀਂ ਹੋਣੀ।
ਆਹੋ, ਸਵੇਰੇ ਜਾਣਾ ਮੈਂ।
ਸਵੇਰੇ ਫਿਰ ਆਪਾਂ ਨੇ ਮੁੱਲਾਂ ਪਰ ਵੀ ਤਾਂ ਜਾਣਾ ਤਾਂ, ਗੈਲੇ ਮਨਜੀਤ ਦਾ ਕੰਮ ਨਿਕਲ ਜਾਣਾ ਤਾਂ ਕਿਸੇ ਦਿਨ ਨਾ ਐਂ ਕਰ ਤੂੰ ਕੱਲ੍ਹ ਉੱਧਰ ਤੇ ਜਾਂ ਭਰ ਕੇ ਆਊਂਗਾ ਤਾਂ ਸਾਜਰੇ ਲੰਘੇ ਹੀ 3 ਕੁ ਵਜੇ
ਹੂੰ, ਠੀਕ।
ਨਹੀਂ ਹੁਣ ਤਾਂ ਅੱਜ ਸ਼ਾਮ ਨੂੰ ਕਿੱਥੇ ਜਾਣਾ ਤੈਂ?
5 ਕੁ ਵਜੇ ਤੇ ਚੱਲੂਗੇ ਦੁਕਾਨ ਪਰ ਤੇ ਉਰੀ ਹੈ,
ਕਿਤੇ ਵੀ ਨਹੀਂ।
ਅੱਜ ਤਾਂ ਇਹਨੇ ਜਾਣਾ ਹੀ ਨਹੀਂ ਸ਼ਾਮ ਨੂੰ।
ਹੂੰ।
ਫਿਰ ਵੀ ਮੈਂ ਆਵਾਂ 4, 5, 6 ਵਜੇ।
5 ਵਜੇ ਆ ਜਾਵੇ ਹਨਾ।
ਹਾਂ, ਨਾਲੇ ਤਾਂ ਮਨਜੀਤ ਦਾ ਹੀ ਮਹਿੰਦੀ ਲਵਾ ਲਿਆ ਮੈਂ ਹਨੀ, ਨਾਲੇ ਅੱਜ ਭਰਾ ਆਇਆ ਵਾ, ਥੋੜ੍ਹਾ ਕੁ ਮੇਰੇ ਸਿਰ ਪਰ ਹਲਕਾ ਹੋ ਜਾਊਗਾ ਜੀ ਵਜਨ। ਮਜ਼ਾਕ ਕਰਦਾ ਮੈਂ, ਤੈਂ ਤਾਂ ਪਹਿਲਾਂ ਹੀ ਥੱਲੇ ਨੂੰ ਮੂੰਹ ਕਰ ਲਿਆ ਮੇਰੇ ਯਾਰ, ਦਿਲ ਖੁੱਲੇ ਰੱਖੇ ਕਰਦੇ।
ਨਾ। ਨਾ। ਨਾ।
ਇਹ ਨਹੀਂ ਬਾਈ ਇਹ ਦਿਲ ਖੁੱਲੇ ਵਾਲਾ ਹੈ।
ਜਦ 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 ਨਾ ਕਦੇ ਵੀ ਊਂਠਾਂ ਨਾਲ ਯਾਰੀਆਂ ਲਾ ਲੀਆਂ ਨਾ, ਊਂਠਾਂ ਵਰਗੇ ਸਰੀਰ ਹੋਏ ਤਾਂ ਦਰਵਾਜ਼ੇ ਉੱਪਰ ਚੱਕਣੇ ਪੈਂਦੇ ਉੱਚੇ।
ਹਾਂਜੀ। ਹਾਂਜੀ। ਹਾਂਜੀ।
ਹਾਂ, ਤੂੰ ਦਵੇ ਨਾ ਕਰ, ਤੂੰ ਕਹੇਗਾ ਠੀਕ ਹੈ ਚੱਕ ਦੋ, ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ, ਕਹਿਦੇ ਕਰਦੇ ਹਾਂ ਠੀਕ ਹੈ ਨਾ ਮੂਹਰੇ ਤਾਂ ਹਾਂ ਹਾਂ ਬਸ।
ਹੂੰ।
ਇਹਦਾ ਸਮਾਨ ਵੀ ਖਾਣੇ ਪੀਣੇ ਨੂੰ ਐ ਚੱਕ ਲਿਆਂਦਾ ਖੁੱਲਾ ਡੁੱਲਾ, ਜਿਸ ਤਰ੍ਹਾਂ ਕਿਤੇ ਪਤਾ ਨਹੀਂ ਕਿੰਨੇ ਕੁ ਬੰਦੇ ਬੈਠੇ ਘਰਾਂ।
ਪਰਸੋਂ ਚੌਥਾ ਆਇਆ ਤਾਂ ਜੀ ਪ੍ਰਿੰਸ, ਐ ਨਾ ਸੋਚਿਆ ਹੋਣਾ ਵੀ ਮੋਮਸ ਲੈ ਲਵਾਂ, ਗੈਲੇ ਕਿੱਲੋ ਨਿਊਡਲ, ਗੈਲੇ 2-3 ਕਿੱਲੋ ਮੋਮਸ ਲਿਆਣ ਕੇ ਰੱਖ ਤੇ ਮਨਜੀਤ ਮੂਹਰੇ, ਮੈਨੂੰ ਹਾਸੀ ਆਵੇ। ਫਿਰ ਮਨਜੀਤ ਨੇ ਆਪੇ ਬਸਰਮ ਹੋ ਕੇ ਕਹਿ ਤੇ, ਕਹਿੰਦੀ ਮੈਂ ਮੈਸਾਂ ਵਾਲਾ ਕੰਮ ਕਰਤਿਆ ਸਾਡੇ ਗੇਲ।
ਨਹੀਂ ਐਹੀਂ ਆ, ਨਹੀਂ ਪਤਾ ਵੀ ਆਇਆ ਵਾ ਪ੍ਰਿੰਸ।
ਕਰਨਾ।
ਜਦ ਉਹਨੂੰ ਉੱਥੇ ਪਤਾ ਲੱਗਣਾ, ਉਹਨੇ ਕਹਿਣਾ ਮੈਨੂੰ ਹੁਣੀ ਛੱਡੋ। ਬਾ ਰੋਟੀ ਬੰਨ੍ਹਦੇ ਤੂੰ ਪਾਪੇ ਦੀ, ਬਾ ਉਹਨੂੰ ਖਿਲਾ ਕੇ ਮੈਂ ਜਾਂਦਾ ਹੀ।
ਉਹ ਤਾਂ ਹਿੱਲਦਾ ਹੀ ਨਹੀਂ ਇਹਦੇ ਕੋਲ ਤੇ ਫਿਰ।
ਚੱਲ ਹੁੰਦਾ ਏ। ਬਾਕੀ ਐਂ ਵੀ ਹੁਣ ਗਰਮੀ ਉਹਨਾਂ ਅੰਦਰ ਆ ਕੇ ਪੈਣਾ ਹੀ ਐ, ਜਦ ਬੈਠ ਲੂਗਾ ਉਹ ਤੇ ਬਾਅਦ ਟਿਊਸ਼ਨ ਨੂੰ ਭੇਜ ਦੀ ਪ੍ਰਿੰਸ।
ਨਿਆਣੇ ਬੁਲਾਣ ਆਂਦੇ, ਆ ਜਾ ਖੇਲਣਾ ਹੀ, ਮੈਂ ਖੇਲਣਾ ਨਹੀਂ ਹੈਗਾ।
ਜਾਣਾ ਹੀ ਨਹੀਂ ਫਿਰ ਉਹਨੇ, ਜਾਣਾ ਹੀ ਨਹੀਂ। ਵਧੀਆ ਸਮਾਂ ਠੀਕ ਹੈ ਘਰਾਂ ਨਿਆਣਾ, ਨਾਲੇ ਪੜ੍ਹਿਆ ਆਪਣਾ, ਨਾਲੇ ਮੌਸਮ ਵੀ ਦੇਖ ਗਰਮੀ ਕਿੰਨੀ ਹੋਈ ਵੀ, ਕਦੇ ਮੀਂਹ ਜਾਂ ਪੈਂਦਾ ਮਾੜਾ ਮੋਟਾ, ਬਹੁਤ ਜ਼ਿਆਦਾ ਹੋ ਜਾਂਦਾ ਗਰਮ।
ਗਰਮੀ।
ਹੋਰ ਸੁਣਾ ਮਨਜੀਤ?
ਮੈਂ ਹੋਰ ਕਿਆ ਸੁਣਾਈ, ਇਹੋ ਜਿਹੀ ਗਰਮੀ ਵਿੱਚ ਸੁਝਦਾ ਹੀ ਨਹੀਂ ਕੁਛ।
ਮੰਨੋ ਮਨਜੀਤ ਪਤਾ ਕਿਆ ਕਹਿ ਰਹੀ, ਜਦ ਮੈਂ ਬਲੌਗ ਸ਼ੁਰੂ ਕਰਨ ਲੱਗਿਆ ਇਹਨੂੰ ਪਤਾ ਇਹਨੇ ਟੀਵੀ ਬੰਦ ਕਰ ਦੇਣਾ, ਕੂਲਰ ਬੰਦ ਕਰ ਦੇਣਾ, ਪਰ ਪਰਮਾਤਮਾ ਨੇ ਮੇਰਾ ਇੰਨਾ ਸਾਥ ਦਿਆ, ਮੈਂ ਟੀਵੀ ਉਹ ਬੰਦ ਕਰਿਆ, ਪੱਖਾ ਚਲਾਇਆ ਤਾਂ ਉਹਦੀ ਸਾਊਂਡ ਨਹੀਂ, ਇੰਨੇ ਨੂੰ ਲਾਈਟ ਹੀ ਦੌੜ ਗਈ। ਨਹੀਂ ਇਹ ਮੈਨੂੰ ਪਤਾ ਕਿਆ ਕਹਿ ਰਹੀ ਤੀ, ਲੈ ਹੁਣ ਤੂੰ ਫੇਰ ਮਾਰੂੰਗਾ ਗਰਮੀ ਵਿੱਚ। ਆ ਤਾਂ ਜੀ ਆਪਣੀ ਕਿਸਮਤ ਦੀ, ਆਪਣੀਆਂ ਭੈਣਾਂ ਦੀ, ਕਿਉਂਕਿ ਅਸੀਂ ਮਨਜੀਤ ਨਾਲ ਗੱਲਬਾਤ ਕਰਨੀ ਤੀ ਅੱਜ, ਪ੍ਰਿੰਸ ਵੀ ਆਇਆ ਵਾ।
ਹਵਾ ਚੱਲਦੀ ਐ ਤਾਂ ਬਾਹਰ ਦੇਖੋ ਦੇਖੋ ਨਾ।
ਹਾਂ ਹਵਾ ਚੱਲਦੀ ਐ ਤਾਂ ਤੜਕੇ ਵੀ ਚੱਲ ਰਹੀ ਤੀ, ਤਾਂ ਹੀ ਠੰਡ ਹੋਈ ਅੱਜ, ਠੰਡਾ ਜਾ ਬਹੁਤ ਕੰਮ ਦੀ ਹਵਾ ਚੱਲੀ ਅੱਜ।
ਹਾਏ ਹਾਏ ਪ੍ਰਿੰਸ, ਇੰਨੀ ਠੰਡ ਲੱਗਦੀ ਤੈਨੂੰ ਹੈ?
ਕੰਬਲ ਦਿਆ ਕੰਬਲ,
ਕਿੱਥੇ?
ਕੰਬਲ ਕੁੰਬਲ ਲਿਆਵਾਂ?
ਨਾ, ਮੈਨੂੰ ਕਿੱਥੇ ਲੱਗ।
ਉਹ ਕਹਿ ਰਿਹਾ, ਕਹਿੰਦਾ
ਤੜਕੇ ਚੱਲੀ, ਮੈਂ ਉੱਠ ਕੇ ਦੇਖਿਆ ਯਾਰ, ਚੱਲਦੀ ਦੀ ਬਹੁਤ ਕੰਮ ਦੀ।
ਇੰਨਾ ਠੰਡਾ, ਇੰਨੀ ਠੰਡ ਹੋਈ।
ਅੱਛਾ ਅੱਜ ਲਿਆ ਕਿ ਨਹੀਂ ਕਰਨ ਨੇ ਕੂਲਰ? ਕੂਲਰ ਤੁਹਾਨੂੰ ਲੱਗਿਆ ਨਾ ਠੰਡੀ ਹਵਾ, ਤੈਨੂੰ ਨਹੀਂ ਲੱਗੀ ਹੋਣੀ। ਕਰਨ ਨੇ ਲਿਆ ਕਿ ਨਹੀਂ ਕੰਬਲ?
ਮੈਂ ਤਾਂ ਲੈਂਦੀ ਹੋਈ ਨਹੀਂ।
ਸਿੰਗਲ ਕੰਬਲ ਰੱਖਿਆ ਭਾਜੀ ਅਸੀਂ ਗਰਮੀਆਂ ਵਾਸਤੇ। ਉਹ ਪ੍ਰਿੰਸ ਵੀ ਲੰਦਾ ਜੀ ਪਰਸੋਂ ਚੌਥੇ ਨਾ ਪੂਰੀ ਰਾਤ ਨੂੰ ਲਾਈਟ ਭੱਜੀ ਵੀ, ਮੂਹਰੇ ਪੈ ਗਿਆ ਪ੍ਰਿੰਸ, ਪਿੱਛਾਂ ਪਾਤੇ ਅਸੀਂ ਕਰਨਾ ਉਹ ਤੇ ਪਿੱਛਾਂ ਮੈਂ ਬਾਈ।
ਇਹ ਕੰਬਲ ਲੈ ਇਹਨੇ,
ਮੰਨੂ ਤਾਂ ਇੰਨੀ ਗਰਮੀ, ਪ੍ਰਿੰਸ ਕੰਬਲ ਲਈ ਪਿਆ, ਧਨੁੱਖ ਜਿਹਾ ਬਣ ਕੇ ਪਿਆ ਤਾਂ ਐ ਧਨੁੱਖ ਜਿਹਾ।
ਇਹ ਕੰਬਲ ਲੈ ਕੇ ਥੋੜਾ ਜਿਹਾ ਪੈਂਦਾ, ਇਹ ਕੰਬਲਾਂ ਦੇ ਵਿੱਚ ਲਿਪਟ ਲਿਪਟ ਕੇ ਐ ਪੈਂਦਾ, ਜਿਸ ਤਰ੍ਹਾਂ ਕਿਤੇ ਨਾ ਸੱਪ ਨੇ ਬੜੇ ਵੇ ਖਾਏ ਵੇ ਹੁੰਦੇ।
ਬਸ ਐਂ ਹੀ। ਹੋਰ ਬਾਈ ਕਿਸ ਤਰ੍ਹਾਂ ਉਧਰ ਨੂੰ ਮੌਸਮ ਕਿਸ ਤਰ੍ਹਾਂ ਹੈ?
ਗਰਮੀ ਆ।
ਗਰਮੀ ਹੈ ਨਾ ਪੂਰੀ। ਤੂੰ ਕਿੱਥੇ ਗਿਆ ਤਾਂ?
ਗੁੜਗਾਉਂ।
ਗੁੜ ਖਾਵਾਂ ਗੁੜਗਾਉਂ ਆ ਤਾਂ ਹੈਗਾ, ਮੈਂ ਖਣੀ ਗੁੜਗਾਵਾਂ ਕਹਿੰਦਾ ਤਾ, ਗੁੜ ਖਾਵਾਂ ਖਣੀ ਨੀ।
ਗੁੜਗਾਉਂ। ਗੁੜਗਾਉਂ। ਹਾਂਜੀ।
ਸਾੜੀ ਸ਼ੱਕਰ ਵੀ ਮੁੱਕੀ ਵੀ ਮਨਜੀਤ ਹੈ ਕਿ ਚੀਨੀ ਲਿਆਣੀ ਅੱਜ ਫਿਰ?
ਸ਼ੱਕਰ ਠੀਕ ਆ, ਚੀਨੀ ਵਾਲੀ ਤਾਂ ਹੁਣ ਠੀਕ ਹੀ ਨਹੀਂ ਲੱਗਦੀ ਹੈਗੀ ਚਾਹ।
ਕਿਉਂਕਿ ਵਧੀਆ ਹੋਇਆ ਜੀ, ਮੈਂ ਦੋ ਕਾਰਨ ਕਰਕੇ ਨਾ ਮਨਜੀਤ ਮੈਂ ਦੋ ਚੀਜ਼ਾਂ ਬਦਲੀ ਤੀਆਂ, ਇੱਕ ਤਾਂ ਰਿਫਾਇੰਡ ਨਹੀਂ ਵਰਤਣਾ ਘਰਾਂ, ਤੇਲ ਘਾਣੀ ਵਾਲਾ, ਤੇ ਉਹ ਤਾਂ ਚੱਲ ਲੱਗ ਜਾਂਦਾ।
ਜਿੱਦਣ ਸ਼ੱਕਰ ਰੋਟੀ ਨੂੰ ਤਾਂ ਚੱਲਣਾ।
ਤੇ ਬਾਕੀ ਜੀ ਮੈਂ ਕਿਹਾ ਤਾਂ ਵੀ ਜਿੱਕਣਾ ਹੁਣ ਚਲੋ ਸਾਡੇ ਤਾਂ ਜਿਹੇ ਜਿਹੇ ਸਰੀਰ ਹੈ ਚੱਲਦੇ ਆ, ਵੀ ਕਰਨ ਦਾ ਗਾਹਾਂ ਨੂੰ ਬਚੋ ਰਹੇ, ਤੇ ਚੀਨੀ ਬੰਦ ਕਰਕੇ ਸ਼ੱਕਰ ਲਾਈ ਤੀ ਗੁੜ। ਚਲੋ ਹੁਣ ਇਹਨਾਂ ਦੇ ਮਨ ਚੜ੍ਹ ਗਈ ਚਾਹ ਸ਼ੱਕਰ ਵਾਲੀ, ਹੁਣ ਇਹ ਚੀਨੀ ਦਾ ਅੱਗੇ ਇਤਬਾਰ ਨਹੀਂ ਤੇ ਵਸਾਹ ਨਹੀਂ ਤੇ ਖਾਏ ਕਰਦੇ, ਹੁਣ ਗੁੜ ਦਾ ਨਹੀਂ ਖਾਂਦੇ।
ਅੱਛਾ।
ਹਾਂ ਐਤਕੀ ਮਿਲੀ ਉਹ ਘੱਟ ਹੈ, ਲੇਟ ਹੋ ਗਏ ਤੇ ਅਸੀਂ ਪਹਾੜ 'ਚ ਚਲੇ ਗਏ ਨਾ 10 ਦਿਨ 6 ਦਿਨ ਉਹ
ਪ੍ਰਿੰਸ ਜੀ, ਜਿਸ ਤਰ੍ਹਾਂ ਹੁਣ ਤੂੰ ਵੀ ਆਇਆ ਹੁੰਦਾ, ਜਿੱਦਣ ਸ਼ੱਕਰ ਦੀ ਪੀਂਦਾ, ਚੀਨੀ ਵਾਲੀ ਦੀ ਵੀ ਲੱਗਦੀ ਨਾ ਥੋੜੀ ਜਿਹੀ।
ਹੂੰ।
ਅਜੀਬ ਜੀ ਲੱਗਦੀ।
ਹੂੰ।
ਨਾਲੇ ਠੀਕ ਹੈ ਨਾ, ਚਾਚੀ ਵੀ ਤਾਂ ਉੱਥੇ ਸ਼ੱਕਰੇ ਪਾਉਂਦੀ, ਅੱਧੀ ਚੀਨੀ ਅੱਧੀ ਸ਼ੱਕਰ ਹੈ।
ਹਾਂਜੀ। ਨਹੀਂ, ਚੀਨੀ। ਹਾਂਜੀ।
ਹਾਂ ਤੂੰ ਤਾਂ ਨੂਣ ਵਾਲੀ ਪੀਣਾ, ਆਦੇ ਵਾਲੀ ਹਾਂਜੀ। ਹੈਂ ਪ੍ਰਿੰਸ ਅੱਜ ਵੀ ਪੀ ਦੀ ਜਾ।
ਰਾਤ ਪੀ ਸੀ ਤਿੰਨ ਚਾਰ ਵਾਰੀ ਆਂਦੇ ਆਂਦੇ।
ਅੱਛਾ, ਆਂਦੇ ਆਂਦੇ।
ਅੱਜ ਤਾਂ ਕਹਿੰਦਾ ਆ ਕੇ ਬਸ ਰੋਟੀ ਓ ਛਕੀ ਫਟਾਫਟ।
ਅੱਜ ਸ਼ਾਮ ਨੂੰ ਕਿਆ ਪ੍ਰੋਗਰਾਮ ਕਰ ਰਹੇ? ਫਿਰ ਦੇਖਦਾ, ਜੇ ਮੇਰਾ 4 ਵਜੇ ਟਰੈਕਟਰ ਲੰਘ ਗਿਆ, ਮੈਂ ਆ ਜਾਂਦਾ। ਫਿਰ ਚੱਲੀਏ ਸ਼ਾਮ ਨੂੰ, ਦੋ ਦੋ ਲੋਰਾਂ ਲੈ ਆਈਏ।
ਚਲੋ।
ਮੈਂ ਤਾਂ ਕਹਿ ਰਿਹਾ ਜੀ ਪ੍ਰਿੰਸ ਨੂੰ, ਇਹ ਲੰਦਾ ਜੀ ਪੈਂਟ ਜਿਕਣਾ ਆਪਾਂ ਨਾ ਪਹਿਲਾਂ ਸਿੰਪਲ ਆਪਣੀਆਂ ਲੈ ਕੇ ਨਹੀਂ ਸਵਾਏ ਕਰਦੇ ਤੇ ਉੱਕਣਾ ਸਵਾਂਦਾ ਲੈ ਕੇ, ਉਹ ਫਿਰ ਗੱਡੀ ਦੇ ਵਿੱਚ ਥੋੜੋ ਚੱਲਦੀਆਂ। ਲੋਰ ਤਾਂ ਤੂੰ ਹੀ ਪਾ ਜੇ ਕਰ ਗੱਡੀ ਵਾ ਆ ਮੇਰਾ ਬੜੀ ਜੀ ਉਈਆਂ ਅੱਡੀਆਂ ਦੇ ਥੱਲੇ ਆਈ ਜਾਂਦੀ। ਤੇਰਾ ਤਾਂ ਫਿੱਟ ਹੈ, ਨਾਲੇ ਆਹ ਕੱਪੜਾ ਬਹੁਤ ਕੰਮ ਦਾ ਸੋਕਦਾ ਗਰਮੀ, ਕੋਟਨ ਜੇ ਦਾ ਠੰਡਾ।
ਹੂੰ
ਕਹਿ ਮੈਂ ਆਪ ਤਾਂ ਕਹਿੰਦਾ ਭਾਰੀ ਹੈ ਭਾਰੀ ਹੈ, ਮੈਨੂੰ ਤੂੰ ਮੇਰੇ ਪਾ ਫਸਾ ਰਿਹਾ ਇਹ।
ਉਹ ਪਤਾ ਕਿਆ, ਇੱਕ ਤਾਂ ਬੜੀ ਆ, ਇੱਕ ਉੱਪਰ ਤੇ ਭਾਰੀ ਹੋਣੇ ਕਰਕੇ ਫਿਰ ਥੱਲੇ ਅੱਡੀਆਂ ਪਰ। ਮੈਨੂੰ ਮਨਜੀਤ ਪਤਾ ਕਿਆ ਕਹੀ, ਇਹਨੂੰ ਉੱਪਰ ਚੱਕ ਲੈ ਵੀ ਉੱਪਰ ਦੱਸ ਮੈਂ ਕੰਨਾਂ ਗਲ ਬੰਨ ਲਵਾਂ ਇਹਨੂੰ,
ਹੂੰ
ਮੋੜ ਵੀ ਤਾਂ ਹੋ ਜਾਂਦੀ ਹੈ ਪ੍ਰਿੰਸ।
ਜੇ ਇਕੱਠੀ ਕਰਦੇ ਆ ਉੱਪਰ ਥੱਲੇ ਤੇ ਮੋੜੀ ਵੀ ਤਾਂ ਲੋਰ ਰਹੇ ਹੀ ਨਹੀਂ ਕਰਦੀ।
ਹੂੰ।
ਕਿਉਂ ਨਹੀਂ ਜਾਂਦੀ ਫਿਰ?
ਪਹਿਲੇ ਸਵਾਏ ਵੇ ਕੱਪੜੇ ਰਹੇ ਕਰਦੇ ਤੇ ਇਹ ਤਾਂ ਜਦੀ ਨਿਕਲ ਉਤਰ ਜਾਂਦੀ। ਉੱਪਰ ਤੇ ਲੱਕ ਕੋਲ ਤੇ ਮੋੜ ਲੈ, ਫਿਰ ਗੇਜਾਂ ਹੱਥ ਨਹੀਂ ਪੈਂਦੇ।
ਹਾਂਜੀ
ਹਾਂ ਤਾਂ ਹੈ, ਫਿਰ ਟਾਈਟ ਹੋ ਜਾਂਦੀ।
ਬਾਕੀ ਜੀ ਅੱਜ ਮੇਰਾ ਨਾ ਥੋੜਾ ਕੁ ਤੁਹਾਨੂੰ ਬਲੌਗ ਤਾਂ ਲੇਟ ਹੋ ਗਿਆ ਜੀ, ਅੱਜ ਤੀਏ ਦਿਨ ਮਿਲ ਰਿਹਾ, ਸੌਰੀ ਜੀ। ਆਪਣਾ ਨਾ ਅਡਾਨੀ ਨੇ ਅੰਬਾਨੀ ਨੇ ਨੈਟ ਉਹਦਾ ਅਨੰਤ ਅੰਬਾਨੀ ਦਾ ਕਰਿਆ ਤਾਂ ਵਿਆਹ ਮੁੰਡੇ ਦਾ ਆਪਣੇ ਦਾ, ਉਹਦੇ ਕਰਕੇ ਉਹਨਾਂ ਕਰਤੇ ਜੀ ਮਹਿੰਗੇ। ਫਿਰ ਤਾਂ ਕਰਕੇ ਕੱਲ੍ਹ ਮੈਨੂੰ ਪਰਸੋਂ ਤੇ ਗਾਲਾਂ ਜਿਹੀਆਂ ਕਢਵਾ ਰਹੇ ਤੇ ਉਹ ਮੈਨੂੰ ਇੱਕ ਤੀਵੀਂ ਜੀ ਤੇ ਨਹੀਂ ਜਿਹੜੀ ਬੋਲਦੀ ਨਹੀਂ ਹੁੰਦੀ, ਬਹੁਤ ਗਾਲਾਂ ਜਿਹੀਆਂ ਕੱਢ ਰਹੀ ਤੀ ਪਰਸੋਂ ਦੀ। ਮੈਂ ਕਰ ਗਿਆ ਗੁੱਸਾ ਜੀ, ਮੈਨੂੰ ਨਹੀਂ ਤਾਂ ਪਤਾ ਵੀ ਮੇਰਾ ਫੋਨ ਬੰਦ ਹੋ ਜਾਣਾ ਜੀ। ਫਿਰ ਅੱਜ ਸਵੇਰੇ ਬੰਦ ਹੋ ਗਿਆ ਤਾਂ ਫਿਰ ਮੈਂ ਰਿਚਾਰਜ ਕਰਿਆ ਜੀ, ਕਰਵਾਇਆ ਕਹਿ ਕੇ। ਤੇਰੇ ਗੱਲ ਵੀ ਹੋਈ ਕਦੇ ਵੀ ਜਿੱਕਣਾ ਹੁਣ ਆਪਣਾ ਖਤਮ ਹੁੰਦਾ ਨੈੱਟ, ਮਹੀਨੇ ਦੀ ਵੈਲਿਡਿਟੀ, ਗਾਲਾਂ ਜਿਹੀਆਂ ਕੱਢਦੇ ਆ?
ਹਾਂਜੀ ਹਾਂਜੀ।
ਜਾਂ ਹੁਣ ਮਹਿੰਗਾ ਹੀ ਇੰਨਾ ਕਰ ਦਿਆ ਤਾਂ ਕਹਿ।
ਹੁਣ ਤਾਂ ਸਿੱਧੀਆਂ ਹੀ ਕੱਢਦੇ ਆ, ਕਹਿੰਦੇ ਅਸੀਂ ਮੁੰਡੇ ਦਾ ਵਿਆਹ ਕਰਿਆ, ਇੰਨਾ ਖਰਚਾ ਕਰਿਆ, ਤੁਹਾਡੇ ਸਿਰ 'ਤੇ ਹੀ ਕੱਢਣਾ, ਤਾਂ ਹੀ ਮਹਿੰਗੇ ਕਰੇ ਉਹਨਾਂ ਨੇ ਜੀਓ ਦੇ।
ਹਾਂ ਹਾਂਜੀ।
ਮੈਂ ਤਾਂ ਬਦਲਵਾ ਦੇਣਾ BSNL ਆ ਏਅਰਟੈਲ ਕਰ ਲਵਾਂ।
ਤੇ ਆਪਾਂ ਪਹਾੜ ਮਾ ਜਾ ਕੇ ਨਹੀਂ ਚੱਲਣਾ।
ਪਹਾੜ 'ਚ ਤਾਂ ਚੱਲ ਕਦੇ ਕਦਾਈ ਜਾ ਹੁੰਦਾ।
ਇਹ ਕਹਿ ਜਿਹੜੇ ਉੱਥੇ ਕਹਿ ਜਿਹੜੇ ਬਲੌਗ ਬਣਾਉਣੇ ਉੱਥੇ ਜਾ ਕੇ ਫਿਰ ਉਹਦੇ ਪੱਤੇ ਨਹੀਂ ਪੈਣੇ।
ਐਤਕੀ ਮਨ ਬਣਾ ਰਹੇ ਹਾਂ ਅਸੀਂ ਪ੍ਰਿੰਸ, ਗਰਮੀ ਨਾਲ ਜਾਏ ਵੇ।
ਟੈਂਟ ਵਾਲਿਆਂ ਦੇ ਪੈਸੇ ਦੇਣੇ ਨੇ ਇਹਨੂੰ।
ਤੂੰ ਹੋਰ ਵੀ ਸੁਣਾ ਵੀ ਤੂੰ ਬਾਈ ਮਹੀਨੇ ਤੇ ਕਾਹਤੇ ਨਹੀਂ ਗਿਆ ਕਰਾਂ? ਆ ਗਈ ਜੀ ਲਾਈਟ, ਆ ਗਈ ਜੀ, ਆ
ਵੈਸੇ ਹੀ।
ਆਏ ਹਾਏ।
ਗਈ। ਕਰਨ ਦਾ ਹੋ ਗਿਆ ਟਾਈਮ ਪ੍ਰਿੰਸ ਬਾਈ, ਫਿਰ ਮੈਂ ਚੱਲਦਾ, ਕੁਛ ਬੱਦਲ ਜਿਹਾ ਵੀ ਹੋ ਗਿਆ ਉੱਧਰ, ਮੋਟਰਸਾਈਕਲ ਕੋਈ ਮਿਲ ਨਹੀਂ ਰਿਹਾ, ਬਹੁਤ ਫੋਨ ਕਰ ਲਈ, 2 ਵੱਜ ਗਏ ਤੇ ਜੀ। ਤੁਹਾਡੇ ਨਾਲ ਨਾ ਇੰਨਾ ਮਨ ਲੱਗਦਾ ਗੱਲਾਂ ਕਰਦੇ ਕਰਦੇ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ 2:03 ਹੋ ਗਏ ਜੀ। 2 ਵਜੇ ਡਰੋਪ ਕਰਨਾ ਪੈਂਦਾ ਜੀ ਸਕੂਲ ਤੋਂ। ਤੇ ਚਲੋ ਮੈਂ ਚੱਲਦਾ ਮਨਜੀਤ ਫਿਰ, ਹੈਂ ਤੂੰ ਸਕੰਜਵੀ ਬਣਾ ਲਈ, ਸਕੰਜਵੀ ਬਣਾ ਬਣੂ ਕੇ ਰੱਖੀ ਤੇ ਕਰਨ ਆਊਗਾ ਉਹਨੂੰ ਵੀ ਪਿਲਾ ਦਿਓ। ਤੇ ਬਾਕੀ ਗੱਲਬਾਤ ਉਹ ਤਾਂ ਨਾ ਡੈਮ ਬਾਰੇ ਦੱਸੀ ਪ੍ਰਿੰਸ, ਸਾਰੀਆਂ ਗੱਲਾਂ ਵਿੱਚੇ ਛੱਡਤੀਆਂ ਤੈਂ। ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਜੀਤ ਬਾਈ ਤੇ ਅਸੀਂ ਇੱਕ ਦੁਕਾਨ ਦਾ ਬਲੌਗ ਅਟੈਂਡ ਕਰੋ ਜੀ, ਤੇ ਉਹਦੇ ਵਿੱਚ ਵੀ ਸਾਉਣ ਬਾਰੇ ਗੱਲਾਂ ਬਾਤਾਂ ਬਹੁਤ ਹੋਈ ਵੀ, ਹਾਸੀ ਮਜ਼ਾਕ ਵੀ ਬਹੁਤ ਆਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਹੋਰ ਬਾਈ ਮਨਜੀਤ ਬਾਈ ਜੀ ਤਾਂ ਕਰਦੇ, ਉਹ ਦੇਖੋ ਜੀ ਮਹਿੰਦੀ ਨਹੀਂ ਲੱਗੀ ਵੀ।
ਬਾਏ ਬਾਏ।
ਉਹ ਪ੍ਰਿੰਸ ਵੀ ਕਰਦਾ, ਪ੍ਰਿੰਸ ਵੀ ਕਰਦਾ ਤਾਂ ਕਿੱਕਣਾ ਬਾਈ, ਕਰੀ ਕਰੀ ਬਾਈ।
ਆਪਣੇ ਕੋਲ ਜੀਤ ਬਾਈ। ਹੋਰ ਬਾਈ ਜੀਤ ਬਾਈ?
ਬੰਦਰ ਵਧੀਆ ਬਾਈ, ਤੂੰ ਸੁਣਾ।
ਕਿਆ ਬਣਦਾ?
ਮੈਂ ਕਿਆ ਕਰਨਾ, ਵਿਹਲੇ, ਹੋਰ ਕੀ ਕਰਨਾ ਸੀ।
ਹਾਂ, ਹੁਣ ਜੀਰੀਆਂ ਲੱਗੀ ਵਿਆ ਜੀ ਅਸੀਂ ਤੇ ਇਹਨਾਂ ਨੇ ਟਰੈਕਟਰਾਂ ਦੇ ਕੰਮ ਕਰਾਣੇ।
ਹਟੀ ਨਾ ਅੰਕਲ। ਜੀਰੀਆਂ ਲੱਗ ਗਈਆਂ।
ਹੁਣ ਇੱਧਰ ਗਰਮੀ ਬਹੁਤ ਹੈ, ਦੇਖੋ ਪੱਖੇ ਦੀ ਜਮਾ ਆਵਾਜ਼ ਨਹੀਂ, ਨਾ ਪੱਖਾ ਇਹ ਲਿਆ ਕੇ ਹੁਣ ਕਹਿੰਦਾ ਟਰੈਕਟਰ ਖੜਾ ਕੇ ਤੈਨੂੰ ਤੰਗ ਕਰਨਾ। ਤੇ ਅੱਜ ਤੋਂ ਹਫ਼ਤੇ ਪਹਿਲਾਂ ਕਹਿੰਦਾ ਵੀ ਮੈਂ ਟਰੈਕਟਰ ਖੜਾਉਣਾ। ਮੈਂ ਕਹਤੇ ਖੜਾ ਦੇ ਬਾਈ, ਜਿੱਦਣ ਕਰਿਆ ਫੋਨ ਕਹਿੰਦਾ ਰੁਕ ਜਾ ਜੇ ਬਿੰਦਰ, ਕਹਿੰਦਾ ਅੱਜ ਤੋਂ 4 ਦਿਨ ਪਹਿਲਾਂ ਜਦ ਐਨ ਧੂਆਂ ਨਿਕਲਿਆ, ਕਹਿੰਦਾ ਮੈਂ ਤਾਂ ਏਸੀ 'ਚ ਪੈਣਾ ਰੋਜ਼ ਦੁਪਹਿਰੇ ਨੂੰ, ਹੁਣ ਗਰਮੀਆਂ ਗਰਮੀਆਂ ਨਹੀਂ ਆਂਦਾ।
ਮੈਂ ਕਿਹਾ ਰੁਕ ਜਾ। ਉਹ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ।
ਐਂਡ ਵਾਲੀਆਂ ਗਰਮੀਆਂ ਮੇਰੀਆਂ ਦੀਵਾਲੀ ਤੇ ਪਹਿਲਾਂ ਵਾਲੇ ਚ ਆਉਣਾ ਇਹਨਾਂ ਨੇ।
ਨਾ ਨਾ ਹੈ ਅੰਕਲ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਪੜਦਾ ਛੱਡੀ ਪਈ ਆ।
ਹਾਂ, ਫਿਰ ਮਿਸਤਰੀ ਦਾ ਕਿਆ ਬਣੂ?
ਹੈ।
ਇੱਕ ਗੱਲ ਕਰਨੀ ਤੀ, ਸਿਰਫ 2 ਮਿੰਟ ਚੱਲਿਆ ਤਾਂ ਮੇਰੇ ਤਾਂ ਯਾਦ ਨਹੀਂ ਤੀ। ਬਾਈ ਗੱਲ ਸੁਣ ਮੇਰੀ, ਸੰਧਾਰੇ ਦੇ ਤੇ ਬਾਈ ਮੇਰਾ ਸੰਧਾਰਾ ਕਿੱਥੇ ਹੈ?
ਹਾਂਜੀ। ਸੰਧਾਰੇ ਦੇ ਤੇ। ਤੇਰਾ ਸੰਧਾਰਾ ਲਿਆ ਦੂੰਗੇ।
ਆਏ ਸਾਲ ਪੂਰਾ ਪਹਿਲਾਂ ਬਿਸਕੁਟਾਂ ਦਾ ਬੋਰਾ ਮੇਰੇ ਕੋਲ ਖੁੱਲਦਾ ਤਾ, ਮੇਰੇ ਕਿੱਥੇ ਗਏ?
ਅੱਜ ਇੱਧਰ ਬਣਾਏ ਨਹੀਂ ਬਿਸਕੁਟ?
ਹਾਂ, ਕਿੱਥੇ ਬਣਾਏ ਹੋਰ?
ਹੁਣ ਬਿਸਕੁਟ ਕਰਾਲੀ ਬਣਾਏ, ਉਹ ਸਿੱਧਾ ਰੋਡੇ ਰੋਡ ਲਾਂਗੇ ਘਰ ਨੂੰ।
ਬਸ ਜਦੀ ਬਣਵਾ ਕੇ ਜਦੀ ਲੰਘ ਗਏ, ਕਿ ਮੁੱਲ ਦੇ ਹੀ ਧੱਕਿਆ ਆ।
ਜਦੇ ਲਾਂਗੇ। ਨਾ ਨਾ, ਮੁੱਲੇ ਨਹੀਂ ਧੱਕੇ।
ਉਹ ਕੁਛ ਨਹੀਂ ਹੁੰਦਾ ਯਾਰ, ਸਾਲ ਬਾਅਦ ਦੇਣੇ ਪੈਂਦੇ। ਇੱਕ ਇੱਕ ਦਿਨ ਕੁੜੀਆਂ ਦਾ ਆਂਦਾ ਏ ਮਹੀਨਾ ਆਹ ਸਾਉਣ ਦਾ, ਵਧੀਆ ਚੀਜ਼ ਬਣਾ ਕੇ ਦੋ ਗੈਲ ਪੰਜ ਸੱਤ ਸੂਟ।
ਹੂੰ ਹੂੰ
ਹੁਣ ਤਾਂ ਪੀਪਾ ਨਾ ਇੱਕ ਹੋਰ ਸੁਣਿਆ ਤੈਂ, ਨਿਕਣਾ ਬਾਹਰ ਚਲੇ ਗਿਆ ਭਰਾ, ਪੂਰਾ ਕੱਲੀ ਭੈਣ ਹੈ, ਉਹਨਾਂ ਆਰਡਰ ਕਰੋ ਉਹਦੇ ਪਾ ਪੀਪਾ ਵੀ ਬਹੁਤ ਕੰਮ ਦਾ, ਗੈਲ ਖੰਮਣੀ ਬੰਨ ਕੇ ਵਿੱਚ 100 ਰੁਪਿਆ ਪਾ ਕੇ ਪੀਪਾ ਭਰ ਕੇ ਬਿਸਕੁਟਾਂ ਦਾ ਤੇਰੀ ਭੈਣ ਦੇ ਘਰ ਭੇਜ ਦੇਣਾ ਮੈਂ, ਤੈਂ ਐਡਰੈਸ ਦੇਣਾ ਬਸ।
ਹਾਂ ਹਾਂ। ਅੱਛਾ ਅੱਛਾ, ਹੈਗਾ ਹੈਗਾ। ਲੈ। ਬਸ।
ਆਹ ਕੰਮ ਹੋ ਗਿਆ ਅੱਗੇ ਪਿੱਛੇ ਨੂੰ।
ਆਨਲਾਈਨ।
ਹਾਂ, ਤੂੰ ਵੀ ਹੁਣ ਮੇਰੇ ਪਾ ਪੀਪਾ ਭੇਜ ਦੇ ਕੱਲ ਕੁੱਲ ਨੂੰ।
ਭੇਜ ਦਿੰਦੇ ਜੀ, ਭੇਜ ਦਿੰਦੇ, ਤੂੰ ਟੈਨਸ਼ਨ ਕਾਹਤੇ ਕਰਦਾ?
ਹਾਂ, ਬਾਕੀ ਬਾਈ ਗੱਲ ਆ ਤੀ ਵੀ ਆਏ ਸਾਲ ਬਣਾਉਂਦਾ ਇਹਨਾਂ, ਮੈਨੂੰ ਹਾਕ ਮਾਰ ਲੈਣੀ ਵੀ ਬਿੰਦਰ ਆ ਜਾ, ਚੱਕ ਲਿਆ ਲਫਾਫਾ ਡੋਲੂ ਡੁੱਲੂ ਬਾ ਮੈਂ ਭਰ ਲੈਣਾ ਉਰੇ।
ਵੀ ਥੈਲਾ ਭਰਿਆ ਹੁੰਦਾ ਬਿਸਕੁਟਾਂ ਦਾ ਹੈ।
ਥੈਲਾ ਹੁੰਦਾ ਜੀ ਪੂਰਾ ਇਹਦੇ ਕੋਲ, ਪੂਰਾ ਪੌਣਾ ਥੈਲਾ ਜੀ 25 ਕਿੱਲੋ ਦਾ।
ਪੌਣਾ ਥੈਲਾ।
ਤੇ ਫਿਰ ਆਏ ਨਾ ਪਤਾ ਨਹੀਂ ਕਿੰਨੀ ਜਗ੍ਹਾ ਤੇ ਕਰਨਾ ਸੰਧਾਰਾ।
ਦੋ ਤਿੰਨ ਜਗ੍ਹਾ ਦੇ ਦਿੰਦੇ।
ਬਾਕੀ ਮੇਨ ਗੱਲ ਇੱਕ ਵੀ ਹੈ ਜੀ ਵਿੱਚ ਸੰਧਾਰੇ ਚਾਹੇ ਦੋ ਦੇਣੇ ਆ ਜੀ ਇਹਨਾਂ, ਪਰ ਆਪਣੇ ਖਾਣੇ ਵਾਸਤੇ ਯਾਰ ਮੇਰੇ ਵਾਸਤੇ ਜ਼ਰੂਰ ਬਣਾਉਣੇ ਇਹਨਾਂ।
ਆਪਣੇ ਵੀ ਖਾਣੇ। ਨਾ, ਆਪ ਵੀ ਤਾਂ ਖਾਣੇ ਹੁੰਦੇ ਘਰ
ਪਰ ਐਤਕੀ ਮੇਰਾ ਰਹਿ ਗਿਆ ਜੀ, 3 ਮਹੀਨੇ ਇਹੀ ਚੱਲਣੇ ਫਿਰ ਜਾਂ ਮੂੰਹ ਲੱਗ ਗਏ।
ਭਾਈ ਉਹਨੇ ਸਾਰੇ।
ਹਾਂ, ਗੱਲ ਤਾਂ ਇਹ ਹੈ ਵੀ ਅਸੀਂ ਤਾਂ ਲਿਆਦੇ ਕਰਦੇ ਬਾਈ।
ਅਸਲੀ ਚਾਲਾ ਸਾਉਣ ਵਿੱਚ ਹੀ ਹੁੰਦਾ ਬਿਸਕੁਟਾਂ ਦਾ, ਜਿਕਣ ਨੈਣਾ ਦੇਵੀ ਦਾ ਚਾਲਾ ਹੁੰਦਾ ਸਾਉਣ ਮਾ, ਆ ਚਾਲਾ ਸਾਉਣ ਸਾਉਣੇ ਹੁੰਦਾ ਬਿਸਕੁਟਾਂ ਦਾ।
ਹਾਂ ਹਾਂ, ਬਸ ਬਸ ਨਾ ਫਿਰ ਮੇਰਾ ਕਿਆ ਬਣੂਗਾ ਐਤਕੀ?
ਭਾਦੋਂ ਕੰਮ ਬੰਦ। ਬਸ ਫੇਰ ਨਹੀਂ।
ਉਹ ਸੂਟ ਨਾ ਦਈ ਯਾਰ ਮੈਨੂੰ, ਤੂੰ ਕੁੜਤਾ ਪਜਾਮੇ ਦਾ ਕੱਪੜਾ ਰਹਿਣ ਦੀ, ਉਹ ਛੱਡ ਦਿੰਨੇ ਐਤਕੀ ਗਰਮੀ ਜ਼ਿਆਦਾ।
ਤੇਰਾ ਬਣਾ ਦੂੰਗੇ। ਮੈਂ ਕੋਈ ਗੱਲ ਨਹੀਂ, ਤੈਨੂੰ ਬਿਸਕੁਟ ਖਿਲਾ ਦੂੰਗਾ, ਆਟਾ ਹੀ ਖਾਣਾ ਤੈਂ।
ਆਟਾ ਨਹੀਂ ਖਾਣਾ ਅਸੀਂ, ਅਸੀਂ ਤਾਂ ਸਾਰੰਗਪੁਰ ਵਾਲੇ ਖਾਣੇ ਸਪੈਸ਼ਲ।
ਉਹ ਆਟਾ ਹੀ ਹੁੰਦਾ, ਉਹ ਆਟਾ ਹੀ, ਆਹ ਆਟਾ ਹੀ ਹੁੰਦਾ ਭੁੰਨਿਆ ਵਾ।
ਉਹ ਕਹਿੰਦੇ ਸਾਰੰਗਪੁਰ ਬਹੁਤ ਵਧੀਆ ਬਿਸਕੁਟ ਬਣਾਉਂਦੇ ਹੁੰਦਾ ਤਾਂ ਆਟਾ ਵਿੱਚ, ਅਸੀਂ ਤਾਂ ਦੁੱਧ ਵਾਲੇ ਬਣਵਾਉਣੇ।
ਕਹਿਣੇ ਵਿੱਚ ਬਿਸਕੁਟ ਲਾ ਲੈ ਬਸ, ਗਾੜੀ ਵਾਲਾ ਬਣਦੇ, ਸ਼ਿੰਗਾਰੀ ਵਾਲਾ।
ਹਾਂ, ਸੰਗਾਰੀ ਵਾਲੇ ਹਨੀ ਮੈਨੂੰ ਬੰਦੇ ਨੇ ਖਿਲਾਏ ਤੇ ਇੱਕ ਵਾਰੀ ਮੈਂ ਪਿਛਲੇ ਸਾਲ ਗਿਆ ਟਰੈਕਟਰ ਕਰਨ, ਠੀਕ ਆ।
ਬਹੁਤ ਵਧੀਆ ਵਧੀਆ ਬਿਸਕੁਟ ਆ, ਸੌਂਫ ਸੂਪ ਪਾ ਕੇ ਰੱਬ ਦਾ
ਹਾਂ, ਐਨ ਬਹੁਤ ਵਧੀਆ ਆ, ਨਾ ਜ਼ਿਆਦਾ ਫੂਕੇ ਵੇ ਨਾ ਜ਼ਿਆਦਾ ਦੂਏ ਤਰ੍ਹਾਂ ਵੀ ਹਾਂ ਕੱਚੇ ਜਿਹੇ ਐ।
ਕੱਚੇ।
ਤਾਂ ਫਿਰ ਹੁਣ ਕਿਆ ਕਰੂੰਗੇ, ਕਿਆ ਬਣੂਗਾ?
ਇਹ ਜਿਹੜੀ ਅੱਗ ਹੁੰਦੀ ਆ, ਅੱਗ ਮੈਂ ਘੱਟ ਵੱਧ ਸੇਕ ਲੱਗ ਜਾਂਦਾ, ਤਾਂ ਕਰਕੇ ਬਿਸਕੁਟ ਥੋੜੇ ਜਲ।
ਅੱਛਾ, ਇੱਕ ਤਾਂ ਪੈ ਗਈ ਗਰਮੀ ਜੀ, ਕੁਛ ਆਮ ਆਦਮੀ ਸਰਕਾਰ ਹੋਣੇ ਕਰਕੇ ਐਤਕੀ ਲਾਈਟ ਸੋਹਣੀ ਰਹੀ ਹੈ ਨਾ, ਪਹਿਲੇ ਹੀ ਕੰਮ ਦੱਬ ਲਿਆ। ਤਿੰਨ ਚਾਰ ਜਗ੍ਹਾ ਲਾਂਦਾ ਜੀਰੀ ਇਹ, ਬਾਹਮਣ ਮਾਜਰਾ ਹੋ ਗਿਆ, ਬੂਥਗੜ੍ਹ ਜਾਂ ਹੋਰ ਵੀ ਲੈ ਲੈਣੀ ਠੇਕੇ ਪਰ। ਐਤਕੀ ਇਹਦੀਆਂ ਦਸੇ ਉਂਗਲੀਆਂ ਘੀ ਚ ਹੈ ਜੀ।
ਸਾਰੇ ਕੀ ਵਿੱਚ
ਹੁਣ ਨਜ਼ਾਰੇ ਨਾ ਜਦ ਅਸੀਂ ਬੈਠੇ ਦੁਕਾਨਾਂ 'ਚ ਚੋਰ ਏ, ਇਹ ਪਿਆ ਬੰਦਾ ਏਸੀਆਂ 'ਚ।
ਲੈ।
ਹੁਣ ਵੀ ਮੈਨੂੰ 4 ਕੁ ਵਜੇ ਮਿਲਣ ਆਇਆ ਚੱਲਿਆ ਤਾਂ ਉਹ ਵੀ ਪਤਾ ਕਿਆ ਕਹਿ ਰਿਹਾ ਜੀ, ਉਹ ਵੀ ਘਰਦਿਆਂ ਨੇ ਲੱਤਾਂ ਮਾਰੀਆਂ ਵੀ ਜਾ ਜਾ ਕੇ ਸਬਜ਼ੀ ਸੁਬਜੀ ਲਿਆ ਦੇ ਤਾਂ ਹੀ ਮਿਲੂ ਸ਼ਾਮ ਨੂੰ ਕੁਛ।
ਤਾਂ ਇਹ ਰੋਟੀ ਬਣੂਗੀ ਸ਼ਾਮ ਨੂੰ, ਜੇ ਸਬਜ਼ੀ ਲਿਆਉਂਗੇ।
ਕਿਆ ਲਿਆ? ਮੁਰਗਾ ਲਿਆ?
ਆਹੀ ਗਰਮੀ ਮਰਨਾ ਮੁਰਗਾ ਖਾ ਕੇ।
ਹਰਾ ਮੁਰਗਾ ਕਿਹਾ, ਸਾਗ।
ਸਾਗ
ਆਪਣੇ ਪਿੰਡਾਂ ਵਿੱਚ ਐ ਨਹੀਂ ਜ਼ਰੂਰੀ ਹੁੰਦਾ ਜੇ ਮੁਰਗਾ ਕਹੇ ਤੇ ਆ ਮੁਰਗਾ, ਅਸੀਂ ਤੇ ਉਹਨੂੰ ਸਾਗ ਨੂੰ ਕਹਿੰਦੇ ਆ, ਕੋਈ ਹਰੀ ਸਬਜ਼ੀ।
ਸਾਗ ਤਾਂ ਸਿਆਲੇ ਮਾ ਹੋਊ, ਸਾਗ ਤਾਂ ਸਿਆਲੇ ਮਾ ਹੋਊ।
ਹੁਣ ਘਰਾਂ ਵਾਸਤੇ ਤਾਂ ਲੈ ਆਇਆ ਹੁਣ ਬਣਾ ਕੇ ਐਂ ਤਾਂ 5 ਕਿੱਲੋ 10
ਘਰਾਂ ਵਾਸਤੇ ਬਣਾਏ ਵੇ, ਬਣਾਏ ਵੀ, ਬਣਾਏ ਵੇ, ਤੈਨੂੰ ਬਣਾ ਦੇ, ਖਿਲਾ ਦੇਂਗੇ। ਜਿਹਨੇ ਟਰੈਕਟਰ ਨੂੰ ਗਰੀਸ ਕਰੇਗਾ ਉਦੋਂ ਖਿਲਾਏਂਗੇ।
ਬਾਅਦ ਝੋਲਾ ਭਰ ਲਈ ਅੱਧਾ, ਬਸ ਬਸ ਬਸ।
ਬਸ ਉਦੋਂ ਗਲੇ ਚਾਹ ਗਲੇ ਬਿਸਕੁਟ ਚੱਲੂਗਾ।
ਹਾਂ ਚੱਲੂਗੇ, ਉਹ ਤਾਂ ਉਰੇ ਚੱਲੂਗੇ ਜੀ, ਉਹ ਤਾਂ ਉਰੇ ਚੱਲੂਗੇ, ਉਹ ਤਾਂ ਐਂ ਤਾਂ ਬਾਈ ਦਾ ਦਿਲ ਬਹੁਤ ਦਲੇਰ ਹੈ ਨਾ, ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ।
ਠੀਕ ਹੈ ਅੰਕਲ? ਬਸ ਹਾਂ, ਟੈਨਸ਼ਨ ਲੈਣੀ ਨੀ, ਲੋਕਾਂ ਨੂੰ ਦੇਣੀ ਬਸ,
ਹਾਂ, ਪੈਸੇ ਹੁਣ ਹੋ ਗਏ ਜ਼ਿਆਦਾ, 8 ਕਰੋੜ ਦਾ ਹੋ ਗਿਆ ਕਿੱਲਾ, ਹੁਣ ਪਰਵਾਹ ਜਮਾ ਹੀ ਨਹੀਂ ਮਾਰਨੀ।
ਜਮਾ ਹੀ ਨਹੀਂ ਮਾਰਨੀ ਹੈ
ਜਦ ਲੋੜ ਆ ਬਚਤੀ ਗੁੱਠਾ ਲਾ, ATM machine ਵਾਲਾ ਕੰਮ ਕਰਦੇ, ਘਰਦਿਆਂ ਨੂੰ ਵੀ ਕਹਿ ਨਜ਼ਾਰੇ ਵਿੱਚ ਰਹੋ।
ਬਸ।
ਜਦ ਮੈਂ ਨਜ਼ਾਰੇ 'ਚ ਆ ਯਾਰ, 400 ਕਮਾਣੇ ਵਾਲਾ ਗੱਲ ਖਤਮ ਹੈ ਯਾਰ।
ਤੂੰ ਨਜ਼ਾਰੇ ਚ। ਹਾਂ
ਅਸੀਂ ਤਾਂ ਆਪਣਾ ਖਰਚ ਕਰਨਾ ਡੇਲੀ ਦਾ ਡੇਲੀ, ਬਸ। ਠੀਕ ਨਹੀਂ ਜੀ? ਫਿਰ ਕਿਉਂ ਟਾਈਟ ਰਹੇ ਜਾਂ ਖਰਚ ਤਾਂ ਕਰਨਾ ਹੀ ਹੈ।
ਹਾਂਜੀ ਹਾਂ, ਟਾਈਟ ਕਾਹਤੇ ਰਹਿਣਾ, ਜਦੋਂ ਗਾਇ ਲੈ ਕੇ ਜਾਣਾ ਸੀ।
ਹਾਂ, ਬਾਕੀ ਢੋਲੀ ਕਰ ਪੱਟਣੀ ਤੇ ਕਣਕ ਵਾਲੀ। ਮੈਂ ਵੀ ਫਸ ਗਿਆ ਜੀ। ਮੈਂ ਇੱਕ ਹੋਰ ਦੇਖ ਲਓ ਜੀ, ਤੁਸੀਂ ਆੜਤੀਆਂ ਕੋਲ ਗੇਰਦੇ ਬਾਈ ਕਣਕ, ਮੈਂ ਜੀਤ ਬਾਈ ਕੋਲ ਗੇਰਦਾ ਕਣਕ।
ਹੂੰ ਹੂੰ
ਹੁਣ ਇਹ ਮੈਨੂੰ ਪਹਿਲਾਂ ਹੀ ਕਹਤੇ ਇਹਨਾਂ, ਕਹਿੰਦਾ ਵੀ ਬਿੰਦਰ ਚਾਹੇ ਪੈਸੇ ਲੈ ਲਈ, ਚਾਹੇ ਭਾਈ ਆਪਣੀ ਕਣਕ ਲੈ ਲਈ ਕੁਆਂਟਲ, ਪਰ ਮਿਲਣੀ ਕਹਿੰਦਾ ਹੁਣ ਬਾਅਦ ਚ। ਹੁਣ ਤਾਂ ਲਿਪਤੀ ਢੋਲੀ ਕਹਿੰਦਾ ਪਾ, ਕਹਿੰਦਾ ਵਿੱਚ ਦਾਣੇ ਭਰ ਕੇ ਨਿੰਬ ਨੁੰਬ ਪਾਈ ਵਿੱਚ ਬਾਈ।
ਨਿੰਬ ਕਾਹਤੇ ਪਾਉਣੀ ਆ?
ਹਾਂ, ਐਹੀਂ ਸੁਰਸਰੀ ਪੈਂਦੀ ਨਹੀਂ ਇਹਦੇ ਨਾਲ ਚ।
ਨਾ
ਹਾਂ, ਜਿਹੜੀ ਉਹ ਨਵੀਂ ਜੀ ਪਈ ਤੀ ਢੋਲੀ 3 ਕੁਆਂਟਲ ਵਾਲੀ,
ਪੈਂਦੀ ਐ ਗੋਲੀ ਪਾਈ ਦੀ ਢੋਲੀ 3 ਕੁਇੰਟਲ ਪੰਜ ਹੀ ਤੋਂ ਤਾਂ ਬੀਜ ਵਾਲੀ ਐ,
ਬੀਜ ਵਾਲੀ ਹੈ। ਨਾਲੇ ਤੂੰ ਦੂਈ ਕਣਕ ਲਿਆਏ ਕਰਦਾ ਤਾਂ ਉੱਥੇ ਤੇ ਬਦਲ ਕੇ ਰਾਜਪੁਰੇ ਤੇ MP ਵਾਲੀ, ਹੁਣ ਨਹੀਂ ਬਦਲਦੇ, ਆਹੀ ਆਪਣੀ ਉਹ ਆਰਗੈਨਿਕ ਕਰ ਲਿਆ ਕਰ, ਬੀਘਾ ਅੱਧਾ ਕਿੱਲਾ।
MP ਵਾਲੀ। ਫਿਰ ਰਾਜਪੁਰ ਗਏ ਨਹੀਂ ਅਸੀਂ ਹੁਣ। ਨਾ ਨਾ ਨਾ, ਕਿੱਲਾ ਗਾਨ ਆਰਗੈਨਿਕ ਹੀ ਬੀਜਣਾ ਆਪਣਾ,
ਹਾਂ, ਆਰਗੈਨਿਕ 10 ਨਿਕਲ ਜੂ, 12 ਘੱਟ ਨਿਕਲ ਜੋ, ਠੀਕ ਨਹੀਂ?
ਜਿਹੜਾ ਘੱਟ ਨਿਕਲੇ ਜੀ, ਆਪਣੇ ਆਪਣੇ ਖਾਣੇ ਜੋਗੀ ਬੀਜੀ ਵਧੀਆ।
ਚਾਹੇ ਮੋਟੀ ਦੀ ਜਗ੍ਹਾ ਬਰੀਕ ਨਿਕਲ ਜੋ, ਆਪਣੀ ਖਾਣੇ ਜੋਗੀ ਬੀਜੋ ਜ਼ਰੂਰ ਬਾਈ, ਕੁਛ ਨਹੀਂ ਹੁੰਦਾ। ਚਲੋ ਠੀਕ ਹੈ ਜੀ, ਹੁਣ ਬਾਕੀ ਗੱਲਬਾਤ ਇੱਕ ਅਗਲਾ ਬਲੌਗ ਜਦ ਦਊਂਗੇ ਜਦ ਸਾਡਾ ਬਾਈ ਸਾਨੂੰ ਬਿਸਕੁਟ ਲਿਆਊ।
ਠੀਕ ਹੈ ਜੀ, ਓਕੇ। ਬਿਸਕੁਟ ਖਿਲਾਊਗਾ ਜੀ,
ਲੈ ਅੱਜ ਫਸ ਗਿਆ ਜੀ, ਐਨ ਬੰਨ ਤੇ ਆ ਮੈਂ ਮੂੰਹੋਂ ਤੂੰ ਹੀ ਗੱਲ ਕਰੀ ਵੀ ਕੁਝ ਹੋਰ ਹੋਣੀ ਤੀ।
ਨਾਲੇ ਬਿਸਕੁਟ ਨਾਲੇ ਹੋਰ ਹੈ ਨਾ, ਬਿਸਕੁਟ ਦਿਖਾਉਂਗੇ ਵੀ ਆਹ ਦੇਖੋ ਜੀ, ਆਹ ਬਿਸਕੁਟ ਆ ਗਏ।
ਹਾਂ ਦਿਖਾ, ਹਾਂ ਐਨ ਬੰਨ ਹੋ ਗਿਆ ਜੀ।
ਠੀਕ ਨਾ ਅੰਕਲ?
ਇੱਕ ਤਾਂ ਝੋਲਾ ਬੂਟੀਆਂ ਵਾਲਾ ਗੈਲ ਆਊਗਾ ਬੰਨਿਆ ਵਾ, ਮੈਂ ਤੁਹਾਡੇ ਮੂਹਰੇ ਦਿਖਾਊਂਗਾ ਤੇ ਬਲੌਗ ਵੀ ਪਊਗਾ ਤੇ ਨਾਲੇ ਚਾਹ ਗੈਲ ਉਰੇ ਵਾਲੇ ਲੱਗ ਖਾਊਂਗੇ।
ਬਿਸਕੁਟ ਦਿਖਾਉਂਗੇ ਨਾ। ਬੂਟੀਆਂ ਬਾਟੀਆਂ ਵਾਲੇ ਝੋਲੇ ਤਾਂ ਰਹੇ ਨਹੀਂ ਹੁਣ, ਹੁਣ ਤਾਂ ਦੂਏ ਰਹਿ ਗਏ ਜਿਹੜੇ ਜਿੰਕ ਚੁੰਕ ਜੀ ਗੇਰਦੇ ਹੁੰਦੇ,
ਹਾਂ ਉਹੀ ਬੰਨਿਆ ਵਾ ਤਾਂ ਗੈਲ ਅੱਗੇ ਤਾਂ ਨਾ ਐ ਸਿਆਣੇ ਪਾ ਲੈਂਦੇ ਤੇ ਉਰੇ ਕੁ ਤੱਕ ਆਉਂਦਾ ਤਾ ਖੀਸੇ ਤੱਕ ਨਹੀਂ।
ਹੁਣ ਤਾਂ ਉਹੀ ਰਹਿ ਗਏ ਝੋਲੇ। ਕੱਚ ਸਹੀ ਆ, ਉਹ ਡਸੀਆਂ ਬੜੀਆਂ ਹੁੰਦੀਆਂ ਉਹਦੀਆਂ।
ਹਾਂ, ਅਬ ਤੂੰ ਲਿਆਈ ਹੁਣ ਬੜਾ ਜਿਹੜਾ ਬੜਾ ਪੂਰੀ 10 ਕਿੱਲੋ ਵਾਲੀ ਉਹ ਬਣਾਈ ਵੀ ਜਿੰਕ ਦੀ ਥੈਲੀ, ਸਾਨੂੰ ਤਾਂ ਫਾਇਦਾ ਉਹਦੇ 'ਚ ਹੈ ਕਿ ਨਹੀਂ ਜੀ?
ਹਾਂ ਹਾਂ, ਉਹੀ ਚੱਲਦੀਆਂ ਜਿੰਕਣੀ ਥੈਲੀਆਂ ਹੁਣ
ਹਾਂ, ਬੱਜ ਪੁਆਇੰਟ 'ਚ ਲਿਆ, ਕਿਉਂਕਿ ਮੈਨੂੰ ਪਤਾ ਏ ਵੀ ਸੰਧਾਰੇ ਦੇ ਹੋਲੇ ਬਿਸਕੁਟ ਆ ਲੇ, ਪਰ ਐਤਕੀ ਸਾਡੇ ਮੂਹਰੇ ਨੂੰ ਆਵਾਜ਼ ਨਹੀਂ ਵੱਜੀ।
ਤਾਂ ਵਿੱਚ ਲੋਟ ਨਾ ਨਾ, ਵੀਡੀਓ ਸਬੂਤ ਦੇ ਤੌਰ ਤੇ ਬਣ ਗਈ ਹੁਣ ਹੈ, ਸਬੂਤ ਦੇ ਤੌਰ ਤੇ ਵੀਡੀਓ ਬਣ ਗਈ।
ਹਾਂ, ਸਬੂਤ ਦੇ ਤੌਰ ਤੇ ਬਣ ਗਈ ਜੀ। ਹਾਂ, ਅਸੀਂ ਜ਼ਰੂਰ ਦੱਸੂਗੇ। ਆਹ ਬਸ ਐਤਵਾਰ ਕੱਲ੍ਹ ਨੂੰ ਐ, ਸੋਮਵਾਰ ਨੂੰ ਟਰੈਕਟਰ ਆਉਣਾ ਇਹਦਾ, ਮੰਗਲਵਾਰ ਨੂੰ ਅਸੀਂ ਟਰੈਕਟਰ ਵੀ ਛੇਤੀ ਬੁਲਾਉਂਗੇ ਜੀ ਇਹਦਾ, ਵੀ ਲਿਆ
ਜੇ ਨਾ ਆਇਆ, ਨਾ ਆਇਆ ਫਿਰ ਦੁਬਾਰਾ ਪਟਾਕਾ ਪਾ ਲਈ, ਜੇ ਭਾਈ ਸਾਡਾ ਸੁੱਕਾ ਛੱਡ ਗਿਆ।
ਹਾਂ ਵੀ ਸੌਣ ਸੌਣ ਬਿਸਕੁਟ ਤਾਂ ਖਾ ਲਈਏ
ਭਾਈ ਕਰਾ ਲੈ ਕੰਮ। ਹਾਂ, ਬਿਸਕੁਟ ਤਾਂ ਖਾ ਲਈਏ, ਹੁਣੀ ਖਾਣੇ ਦੇ ਆ, ਬਾਅਦ ਚ ਕਿਆ ਕਰਨਾ।
ਵਾਹ, ਫੇਰ ਕੀ ਨਾ ਖਾਣੇ, ਭਾਦੋਂ ਤਾਂ ਕੋਈ ਖਾਂਦੇ ਨਹੀਂ ਨਾ ਫੇਰ ਜੀ ਕਰਦਾ, ਇਹ ਟਾਈਮ ਸਿਰੇ ਹੁੰਦਾ,
ਹਾਂ, ਖਾਂਦਾ ਹੀ ਨਹੀਂ ਕੋਈ ਬਾਈ ਨਾ ਜੀ। ਇਹ ਟਾਈਮ ਟੂ ਟਾਈਮ ਹਰ ਇੱਕ ਚੀਜ਼ ਜਿਹੜੀ ਬਣਾਈ ਵੀ ਨਾ, ਤਿਉਹਾਰ ਵੀ ਟਾਈਮ ਨਾਲ, ਮੌਸਮ ਦੇ ਨਾਲ, ਹਿਸਾਬ ਨਾਲ, ਕੁਦਰਤ ਨਾਲ, ਹਰ ਇੱਕ ਚੀਜ਼ ਮਿਲਾਈ ਵੀ ਹੈ, ਉੱਕਣੀ ਚੱਲਦੀ ਆ ਰਹੀ ਹੈ ਕਿ ਨਹੀਂ?
ਮੌਸਮ ਦਾ ਹੀ ਹੁੰਦਾ। ਮਲਾਈ ਵੀ ਮਲਾਈ। ਹੂੰ
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।